ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
ਦੇਖੋ, ਕੱਲ ਦੋ ਅਨਾਉਂਸਮੈਂਟਾਂ ਨੇ ਜਿਹੜੀਆਂ ਮੰਤਰੀ ਸਾਹਿਬਾਨ ਨੇ ਕੱਲ ਕੀਤੀਆਂ। ਪਹਿਲੀ ਤਾਂ ਇਹ ਕਿ ਇੱਕ ਨਵੀਂ ਬੰਦੇ ਭਾਰਤ ਜਿਹੜੀ ਟ੍ਰੇਨ ਹੈ, ਉਹਦੀ ਸ਼ੁਰੂਆਤ ਕੀਤੀ ਜਾਊਗੀ, ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਆਊਗੀ। ਤੁਸੀਂ ਸਾਰੇ ਇੱਥੇ ਦਿੱਲੀ ਪਾਰਲੀਮੈਂਟ ਨੂੰ ਕਵਰ ਕਰਦੇ ਰਹੇ ਹੋ ਤੇ ਮੈਂ ਲਗਾਤਾਰ ਜਦੋਂ ਤੋਂ ਐਮਪੀ ਬਣਿਆ, ਟ੍ਰੇਨ ਦਾ ਮੁੱਦਾ ਵੀ, ਫਾਸਟ ਮੂਵਿੰਗ ਟ੍ਰੇਨ ਕਿ ਬਰਨਾਲੇ ਇਲਾਕੇ ਦੇ ਵਿੱਚੋਂ ਚਲਾਈ ਜਾਵੇ, ਤੇ ਮੈਂ ਇੱਥੋਂ ਤੱਕ ਕਿ ਬਿੱਟੂ ਜੀ ਨੂੰ ਇਹ ਵੀ ਕਿਹਾ ਸੀਗਾ ਕਿ ਜੀ ਸਾਡੇ ਪੰਜਾਬੀਆਂ ਲਈ, ਕਿਉਂਕਿ ਬੜੀ ਦੇਰ ਬਾਅਦ ਇਹ ਮੌਕਾ ਆਉਂਦਾ ਕਿ ਕੋਈ ਪੰਜਾਬ ਦਾ ਰੇਲਵੇ ਮੰਤਰੀ ਬਣੇ, ਨਹੀਂ ਲੋਕਾਂ ਦੀ ਨਾਰਾਜ਼ਗੀ ਰਹਿ ਜਾਣੀ ਹੈ ਕਿ ਤੁਹਾਡਾ ਗਵਾਂਢੀ ਜ਼ਿਲ੍ਹਾ ਬਰਨਾਲਾ, ਉੱਥੇ ਤੋਂ ਫਾਸਟ ਮੂਵਿੰਗ ਟ੍ਰੇਨ ਚਲਾਈ ਜਾਵੇ। ਇਹ ਵੀ ਤੇ ਜਿਹੜਾ ਮਾਲਵੇ ਦੀ ਚੰਡੀਗੜ੍ਹ ਨਾਲ ਕਨੈਕਟੀਵਿਟੀ ਵਾਲਾ ਮੁੱਦਾ ਵੀ ਜਿਹੜਾ ਦੁਬਾਰਾ ਦੁਬਾਰਾ ਪਾਰਲੀਮੈਂਟ ਦੇ ਅੰਦਰ ਵੀ ਤੇ ਬਾਹਰ ਵੀ ਉਠਾਉਂਦੇ ਰਹੇ। ਤੇ ਹੁਣ ਜਿਹੜੀ ਇਹ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਹੈ ਫਿਰੋਜ਼ਪੁਰ ਤੋਂ ਦਿੱਲੀ, ਤੁਸੀਂ ਦੇਖੋ ਵੀ ਉਹਦੇ ਵਿੱਚੋਂ ਦੋ ਜਿਹੜੇ ਮੇਰੇ ਸਵਾਲ ਨੇ ਕਿ ਬਰਨਾਲੇ ਨੂੰ ਕਿਹੜਾ ਕਾਰਨ ਸੀ ਕਿ ਤੁਸੀਂ ਡਿਸਟ੍ਰਿਕਟ ਹੈੱਡਕੁਆਟਰ ਬਰਨਾਲਾ ਸ਼ਹਿਰ ਨੂੰ ਛੱਡ ਦਿੱਤਾ ਗਿਆ। ਇਹ ਇਕੱਲਾ ਬਰਨਾਲਾ ਨਹੀਂ, ਬਰਨਾਲੇ ਤੋਂ ਮੈਂ ਦੇਖਾਂ ਤਾਂ ਰੇਲਵੇ ਸਟੇਸ਼ਨ ਤੇ ਬਹੁਤ ਜ਼ਿਆਦਾ ਫੁੱਟਫਾਲ ਹੈ। ਉੱਥੇ ਲੁਧਿਆਣੇ ਤੋਂ ਕਹਿ ਲਓ ਵੀ ਰਾਏਕੋਟ ਇਲਾਕੇ ਦੇ ਲੋਕ ਵੀ ਆਉਂਦੇ ਆ, ਉੱਥੇ ਮੋਗੇ ਜ਼ਿਲ੍ਹੇ ਦੇ ਬਾਘਾ ਪੁਰਾਣਾ, ਨਿਹਾਲ ਸਿੰਘ ਵਾਲੇ ਦੇ ਲੋਕ ਵੀ ਆਉਂਦੇ ਆ, ਮਾਨਸਾ ਵੀ ਨਜ਼ਦੀਕ ਹੈ, ਸੰਗਰੂਰ ਵੀ ਨਜ਼ਦੀਕ ਹੈ। ਮਤਲਬ ਕਿ ਉੱਥੇ 4-5 ਜ਼ਿਲ੍ਹਿਆਂ ਨੂੰ ਫਾਇਦਾ ਹੋਣਾ ਸੀ ਬਰਨਾਲੇ ਤੋਂ ਟ੍ਰੇਨ ਜੇ ਉੱਥੇ ਸਟਾਪੇਜ ਬਣਾਇਆ ਜਾਂਦਾ। ਸੋ ਮੈਂ ਇਹ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਉਂਕਿ ਬੜੀ ਵਾਰ ਬੇਨਤੀ ਕੀਤੀ ਹੈ, ਫਾਸਟ ਮੂਵਿੰਗ ਟ੍ਰੇਨ ਤਾਂ ਚਲਾਤੀ ਤੇ ਬਰਨਾਲੇ ਰੋਕੀ ਨਹੀਂ। ਸੋ ਉਹੀ ਆ ਨਾ ਵੀ ਦੇਖੋ, ਫਿਰ ਕਹਿੰਦੇ ਆ ਵੀ ਕੱਟੇ ਨੂੰ ਮਣ ਦੁੱਧ ਦਾ ਕੀ ਭਾਅ। ਜੇ ਅਸੀਂ ਉਹ ਟ੍ਰੇਨ ਨੂੰ ਇਕੱਲਾ ਦੇਖਣਾ ਥੋੜੀ ਹੈ, ਜੇ ਬਰਨਾਲਾ ਲੋਕ ਵਿੱਚ ਚੜ੍ਹ ਹੀ ਨਹੀਂ ਸਕਦੇ। ਸੋ ਮੈਂ ਦੁਬਾਰਾ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਬੇਨਤੀ ਕਰੂੰਗਾ, ਮੈਂ ਪਾਰਲੀਮੈਂਟ ਦੇ ਅੰਦਰ ਵੀ ਕਹੂੰਗਾ ਕਿ ਉਹਦਾ ਬਰਨਾਲੇ ਵੀ ਜਿਹੜਾ ਸਟਾਪੇਜ ਹੈ ਉਹ ਬਣਾਇਆ ਜਾਵੇ। ਤੇ ਦੂਸਰਾ, ਬੰਦੇ ਭਾਰਤ ਜੋ ਟ੍ਰੇਨ ਹੈ, ਇਹਦੀ ਵੈਸੇ ਸਪੀਡ 160 ਕਿਲੋਮੀਟਰ ਹੈ, ਜੋ ਮੈਕਸਿਮਮ ਸਪੀਡ ਹੈ, ਤੇ ਆਮ ਆਪਣੇ ਭਾਰਤ ਜਾਂ ਪੰਜਾਬ 'ਚ ਕਹਿ ਲਈਏ ਤਾਂ 130 ਕਿਲੋਮੀਟਰ ਦੀ ਸਪੀਡ ਤੇ ਚੱਲਦੀ ਹੈ। ਤੇ ਜੋ ਸਾਡਾ ਟਰੈਕ ਹੈ ਜਿੱਥੇ ਬੰਦੇ ਭਾਰਤ ਚੱਲਣੀ ਹੈ, ਉਹ ਬਠਿੰਡਾ, ਬਰਨਾਲਾ, ਪਟਿਆਲਾ ਵਾਲਾ, ਉਹਦੀ ਮੈਕਸਿਮਮ ਸਪੀਡ 110 ਹੈਗੀ।
ਸੋ ਇਹ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹ ਟਰੈਕ ਨੂੰ ਵੀ ਜਿਹੜਾ ਚੇਂਜ ਕੀਤਾ ਜਾਵੇ ਤਾਂ ਕਿ ਇਕੱਲਾ ਨਾਮ ਨਾ ਬੰਦੇ ਭਾਰਤ ਰਹਿ ਜੇ ਤੇ ਸਪੀਡ ਉਹ 110 ਤੇ ਹੀ ਚੱਲੇ ਮੈਕਸਿਮਮ। ਸੋ ਇੱਕ ਤਾਂ ਇਹ ਮਸਲਾ ਹੈ। ਦੂਜਾ, ਜੋ ਲਗਾਤਾਰ ਮੈਂ ਤਿੰਨ ਵਾਰੀ ਇਹ ਪਾਰਲੀਮੈਂਟ ਦੇ ਅੰਦਰ ਬੋਲ ਚੁੱਕਿਆ ਕਿ ਕਨੈਕਟੀਵਿਟੀ ਜਿਹੜੀ ਉਹ ਗੰਗਾ ਨਗਰ ਤੋਂ ਲੈ ਕੇ ਸਾਡਾ ਸਾਰਾ ਜੋ ਮਾਲਵੇ ਦਾ ਖੇਤਰ ਹੈ, ਬਠਿੰਡਾ, ਫਿਰੋਜ਼ਪੁਰ, ਬਰਨਾਲਾ, ਸੰਗਰੂਰ, ਪਟਿਆਲਾ, ਇਹਦੀ ਕਨੈਕਟੀਵਿਟੀ ਆਪਦੇ ਦੇਸ਼ ਦੀ ਰਾਜਧਾਨੀ ਦੇ ਨਾਲ ਨਹੀਂ। ਸੋ ਬੜੇ ਟਾਈਮ ਤੋਂ ਬਾਅਦ ਇਹ ਫੈਸਲਾ ਜਿਹੜਾ ਸਰਕਾਰ ਨੇ ਕੀਤਾ, ਚੰਗਾ ਫੈਸਲਾ, ਪਰ ਮੈਂ ਉਹਦੇ ਵਿੱਚ ਵੀ ਇੱਕ ਗੱਲ ਕਹੂੰਗਾ ਕਿ ਜੋ ਕੇਂਦਰੀ ਮੰਤਰੀ ਨੇ ਕਿਹਾ ਕਿ ਜੀ ਰਿਵਰਸਲ ਹੈ ਜਿਹੜਾ ਅੱਗੇ ਅੰਬਾਲੇ ਤੋਂ ਸੀ, ਉਹ ਖਤਮ ਹੋ ਜਾਊਗਾ, ਪਰ ਮੈਨੂੰ ਸਮਝ ਨਹੀਂ ਆਉਂਦਾ ਆ ਨਕਸ਼ਾ ਦੇਖਣ ਤੋਂ ਬਾਅਦ ਵੀ ਜਿਹੜਾ ਰਿਵਰਸਲ ਹੈ ਉਹ ਕਿਸ ਤਰ੍ਹਾਂ ਖਤਮ ਹੋਊਗਾ ਹੁਣ ਵੀ, ਕਿਉਂਕਿ ਜਿੱਥੋਂ ਜਾ ਕੇ ਇਹ ਜਿਹੜੀ ਲੁਧਿਆਣੇ ਵਾਲਾ ਰੂਟ ਹੈ, ਉਹਦੇ ਤੋਂ ਮੋਹਾਲੀ ਦੀ ਕਨੈਕਟੀਵਿਟੀ ਕੀਤੀ ਗਈ ਹੈ। ਸਰਾਈ ਬੰਜਾਰਾ ਜਿਹੜਾ ਪਿੰਡ ਹੈ, ਉਹਦੇ ਤੋਂ ਸਰਾਈ ਬੰਜਾਰਾ ਜਾਣ ਲਈ ਪਹਿਲਾਂ ਤੁਹਾਨੂੰ ਰਾਜਪੁਰੇ ਤੋਂ ਰਿਵਰਸ ਹੋ ਕੇ ਕਹਿ ਲਓ ਟ੍ਰੇਨ ਨੂੰ ਸਰਾਈ ਬੰਜਾਰਾ ਜਾਣਾ ਪਊਗਾ, ਉੱਥੋਂ ਮੋਹਾਲੀ। ਚੰਗਾ ਹੁੰਦਾ ਜੇ ਤੁਸੀਂ ਬਾਈਪਾਸ ਤੇ ਇੱਕ ਨਵਾਂ ਸਟੇਸ਼ਨ ਜਿਹੜਾ ਬਣਾ ਦਿੱਤਾ ਜਾਂਦਾ ਤਾਂ ਕਿ ਰਿਵਰਸ ਲਾਈਨ ਦੀ ਜ਼ਰੂਰਤ ਨਾ ਹੁੰਦੀ, ਤਾਂ ਸਿੱਧੀ ਜਿਹੜੀ ਟ੍ਰੇਨ ਹੈ ਉਹ ਮੋਹਾਲੀ ਜਾਂ ਚੰਡੀਗੜ੍ਹ, ਆਪਣੇ ਦੇਸ਼ ਦੀ ਰਾਜਧਾਨੀ ਲੋਕ ਹੈ ਉਹ ਪਹੁੰਚ ਸਕਦੇ। ਇਹ ਇੱਕ ਮੈਨੂੰ ਵੀ ਕਨਫਿਊਜ਼ਨ ਹੈ ਤੇ ਸਾਰੇ ਪੰਜਾਬ ਦੇ ਜਿਨ੍ਹਾਂ ਲੋਕਾਂ ਨੇ ਵੀ ਕੱਲ ਪ੍ਰੈਸ ਕਾਨਫਰੰਸ ਕੀਤੀ, ਸਾਰਿਆਂ ਨੂੰ ਕਨਫਿਊਜ਼ਨ ਹੈ, ਕਿਉਂਕਿ ਉਹ ਕਹਿੰਦੇ ਸੀ ਰਿਵਰਸਲ ਖਤਮ ਹੋ ਗਿਆ, ਪਰ ਰਿਵਰਸਲ ਇੱਥੇ ਵੀ ਸਾਫ਼ ਨਕਸ਼ੇ 'ਚ ਵੀ ਦੇਖਣ ਨੂੰ ਮਿਲਦਾ ਕਿ ਸਰਾਈ ਬੰਜਾਰਾ ਜਾਣ ਲਈ ਰਿਵਰਸਲ ਤੋਂ ਬਿਨਾਂ ਹੋਰ ਕੋਈ ਰੂਟ ਹੀ ਨਹੀਂ ਹੈ। ਤੇ ਬਾਕੀ ਮੈਂ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਇਹਦੇ ਵਿੱਚ ਦਰੁਸਤੀ ਵੀ ਕੀਤੀ ਜਾਵੇ ਤੇ ਨਾਲ ਨਾਲ ਇਸ ਪ੍ਰੋਜੈਕਟ ਨੂੰ ਸਮੇਂਬੱਧ ਕਰਕੇ ਇਹਨੂੰ ਪੂਰਾ ਕੀਤਾ ਜਾਵੇ, ਕਿਉਂਕਿ ਬੜੇ ਦਹਾਕਿਆਂ ਬਾਅਦ ਇਹ ਕਹਿ ਲਓ ਵੀ ਲੋਕਾਂ ਦੀ ਡਿਮਾਂਡ ਸੀ। ਜੇ ਪੂਰੀ ਹੋਊਗੀ ਤਾਂ ਬੜੇ ਦਹਾਕਿਆਂ ਬਾਅਦ ਹੋਣੀ ਆ, ਲੋਕਾਂ ਨੂੰ ਇਹਦਾ ਬੈਨੀਫਿਟ ਪਹੁੰਚਣਾ। ਸੋ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਇਹ ਪ੍ਰੋਜੈਕਟ ਹੈ ਉਹਨੂੰ ਕੰਪਲੀਟ ਕੀਤਾ ਜਾਵੇ।
क्या इस प्रोजेक्ट को लेकर आप जो केंद्रीय रेल मंत्री हैं उनसे मुलाकात करेंगे?
ਦੇਖੋ, ਮੈਂ ਪਹਿਲਾਂ ਵੀ ਕੇਂਦਰੀ ਮੰਤਰੀ ਜੀ ਨੂੰ ਵੀ ਮੈਂ ਪਾਰਲੀਮੈਂਟ ਦੇ ਅੰਦਰ ਵੀ ਤੇ ਮੈਂ ਬਾਹਰ ਵੀ ਤੇ ਰਵਨੀਤ ਬਿੱਟੂ ਜੀ ਨੂੰ ਵੀ ਮੈਂ ਪਰਸਨਲੀ ਵੀ ਬੜੇ ਵਾਰੀ ਮਿਲ ਚੁੱਕਿਆ, ਆਫ the record ਵੀ ਬੜੇ ਵਾਰੀ। ਜੇ ਕਿਤੇ ਟਰੈਵਲ ਕਰਦੇ ਕਿਤੇ ਜਹਾਜ਼ 'ਚ ਹੀ ਮਿਲ ਜਾਣ, ਉੱਥੇ ਵੀ ਮਿਲ ਕੇ ਕਹੀਦਾ ਕਿ ਬਿੱਟੂ ਜੀ, ਇਹ ਮੌਕਾ ਹੈ, ਤੁਸੀਂ ਪੰਜਾਬ ਤੋਂ ਵਜ਼ੀਰ ਬਣੇ ਹੋ, ਤਾਂ ਇਹ ਜੋ ਸਾਡੇ ਇਲਾਕੇ ਦੀਆਂ ਸਮੱਸਿਆਵਾਂ ਨੇ, ਆ ਬਰਨਾਲੇ ਵਾਲੀ ਵੀ ਮੈਂ ਜਿਹੜੀ ਫਾਸਟ ਮੂਵਿੰਗ ਟ੍ਰੇਨ ਵਾਲੀ ਵੀ ਕਹੀ, ਆ ਰਾਜਪੁਰੇ ਵਾਲੀ ਵੀ ਕਹੀ, ਤੇ ਹੁਣ ਵੀ ਜੋ ਇਹਦੇ 'ਚ ਦਰੁਸਤੀਆਂ ਕਰਨ ਦੀ ਜ਼ਰੂਰਤ ਹੈ, ਜੇ ਇੱਕ ਸਟਾਪੇਜ ਜਿਹੜਾ ਬਰਨਾਲੇ ਰੱਖਣ ਦੀ ਜ਼ਰੂਰਤ ਹੈ, ਮਿਲ ਕੇ ਦੁਬਾਰਾ ਗੱਲਬਾਤ ਕਰਾਂਗੇ ਤੇ ਜਿਹੜਾ ਸਟਾਪੇਜ ਵੀ ਰਖਵਾਵਾਂਗੇ ਤੇ ਜਿਹੜੀ ਇਹ 'ਚ ਦਰੁਸਤੀ ਕਰਨ ਵਾਲੀ ਇਹ ਬੇਨਤੀ ਵੀ।
ਅੱਜ ਮਾਨਯੋਗ ਸੀਐਮ ਸਾਹਿਬ ਨੇ ਬਹੁਤ ਹਾਈ ਲੈਵਲ the law and order meeting ਕੀਤੀ, ਜਿਹਦੇ ਵਿੱਚ ਚੀਫ ਸੈਕਟਰੀ ਸਾਹਿਬ ਨੇ, ਡੀਜੀਪੀ ਸਾਹਿਬ ਨੇ, ਪੁਲਿਸ ਦੇ ਹੋਰ ਸੀਨੀਅਰ ਅਫੀਸ਼ੀਅਲਸ ਨੇ, ਸਿਵਲ ਦੇ ਸੀਨੀਅਰ ਅਫੀਸ਼ੀਅਲਸ ਨੇ ਔਰ ਸਾਰੇ ਹੀ ਜਿਹੜੇ ਰੇਂਜਿਸ ਆ ਉਹਨਾਂ ਦੇ ਡੀਆਈਜੀਜ਼ ਨੇ, ਐਸਐਸਪੀਜ਼, ਐਸਐਸਪੀ, ਸੀਪੀ ਸਭ ਨੇ ਪਾਰਟਿਸਿਪੇਟ ਕੀਤਾ। ਉਹਦੇ ਵਿੱਚ ਕਾਫੀ ਸਾਰੇ ਮੁੱਦਿਆਂ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਹੋਇਆ। ਇਹਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਮੁੱਦਾ ਸੀਗਾ, ਉਹ ਹੈਗਾ ਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਪੂਰੀ ਤਰ੍ਹਾਂ ਬਹੁਤ ਡੂੰਘਾ ਡੂੰਘਾ ਜਿਹੜਾ ਸਮਾਜਿਕ ਭਾਈਚਾਰਾ ਸਾਡੀ ਸਟੇਟ ਦੇ ਵਿੱਚ ਕਾਇਮ ਆ। ਜਿਸ ਤਰ੍ਹਾਂ ਸਾਡੀ ਸਟੇਟ ਦੇ ਵਿੱਚ ਕਮਿਊਨਲ ਹਾਰਮਨੀ ਦੀ ਇੱਕ ਮਿਸਾਲ ਆ ਪੰਜਾਬ, ਮੈਂ ਕਹੂੰਗਾ। ਤੋ ਇਸ ਵਾਸਤੇ ਸਭ ਤੋਂ ਪਹਿਲਾ ਮੁੱਦਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫੈਸਟੀਵਲਸ ਆ ਰਹੇ ਆ। ਹੁਣ ਸਾਰੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਰਾਮਲੀਲਾ ਜਿਹੜੀ ਆ ਸ਼ੁਰੂ ਹੋਣ ਜਾ ਰਹੀ ਹੈ, ਕਈ ਥਾਵਾਂ ਤੇ ਸ਼ੁਰੂ ਹੋ ਗਈ ਆ। ਤਾਂ ਉਹਦੇ 'ਚ ਮਾਨਯੋਗ ਸੀਐਮ ਸਾਹਿਬ ਨੇ ਸਾਰੇ ਸੀਪੀ, ਐਸਐਸਪੀਜ਼ ਨੂੰ ਬੜੇ ਸਖਤ ਹਦਾਇਤ ਦਿੱਤੀ ਆ ਕਿ ਵੀ ਆਪ ਮੌਕੇ ਤੇ ਜਾ ਕੇ ਸਾਰੀ ਜਗ੍ਹਾ ਜਿਹੜੀ ਆ ਉਹਦਾ ਆਪ ਇੱਕ ਇੱਕ ਜਗ੍ਹਾ ਨੂੰ ਦੇਖਣ, ਰਾਮਲੀਲਾ ਕਮੇਟੀਆਂ ਦੇ ਨਾਲ ਮੀਟਿੰਗ ਕਰਨ ਔਰ ਇਸ ਚੀਜ਼ ਨੂੰ ਇੰਸ਼ੋਰ ਕਰਨ ਕਿ ਹਰ ਜਗ੍ਹਾ ਦੇ ਉੱਤੇ ਬਹੁਤ ਸਖਤ ਜਿਹੜੇ ਸੁਰੱਖਿਆ ਤੇ ਪ੍ਰਬੰਧ ਕੀਤੇ ਜਾਣ। ਨਾਲ ਦੀ ਨਾਲ ਮਾਨਯੋਗ ਸੀਐਮ ਸਾਹਿਬ ਨੇ ਇੱਕ ਹੋਰ ਵੀ ਕਿਹਾ ਹੈ ਕਿ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗਦੀ ਆ, ਉਹ ਵੀ ਆਪਾਂ ਇੰਸ਼ੋਰ ਕਰੀਏ ਕਿ ਉਹਨਾਂ ਦੀ ਡਿਊਟੀ ਬਹੁਤ ਲੰਬੀ ਡਿਊਟੀ ਨਾ ਹੋਵੇ। ਜਿਹੜੇ ਰਾਤ ਡਿਊਟੀ ਕਰਦੇ ਆ, ਅਗਲੇ ਦਿਨ ਉਹਨਾਂ ਨੂੰ ਕੁਝ ਰਿਲੈਕਸੇਸ਼ਨ ਵੀ ਦਿੱਤੀ ਜਾਵੇ, ਤਾਂ ਜੋ ਉਹ ਆਪਣੀ ਡਿਊਟੀ ਬਹੁਤ ਸੰਜੀਦਗੀ ਦੇ ਨਾਲ ਰੋਜ਼, ਕਿਉਂਕਿ ਬਹੁਤ ਦਿਨ ਤੱਕ ਚੱਲਣੀ ਆ, ਦੁਸ਼ਹਿਰਾ ਤੱਕ ਚੱਲਣੀ ਆ, ਤਾਂ ਉਹਦੇ ਵਾਸਤੇ ਸਭ ਨੂੰ ਬੜੀਆਂ ਸਖਤ ਹਦਾਇਤਾਂ ਕੀਤੀਆਂ ਗਈਆਂ। ਸੋ ਸਭ ਤੋਂ ਪਹਿਲਾਂ ਜਿਹੜਾ ਸਾਡਾ ਸੀਗਾ ਸਾਰਾ ਮਾਨਯੋਗ ਸੀਐਮ ਸਾਹਿਬ ਦਾ ਫੋਕਸ ਸੀਗਾ, ਉਹ ਸਾਰੇ ਦਾ ਸਾਰਾ ਸੀਗਾ ਪੰਜਾਬ ਦੇ ਵਿੱਚ ਸਮਾਜਿਕ ਭਾਈਚਾਰਾ ਜਿਹੜਾ ਉਹਨੂੰ ਮੇਨਟੇਨ ਕਰਨ ਵਾਸਤੇ। ਉਸ ਤੋਂ ਬਾਅਦ ਡਰੱਗਸ ਦੇ ਉੱਤੇ ਬੜੀ ਡਿਟੇਲ ਦੇ ਵਿੱਚ ਗੱਲ ਹੋਈ। ਜਿੱਦਾਂ ਆਪਾਂ ਨੂੰ ਪਤਾ ਹੈ, ਪੰਜਾਬ ਸਰਕਾਰ ਨੇ ਬਹੁਤ ਸਖਤ ਇੱਕ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ, ਵਾਰ ਇੱਕ ਸ਼ੁਰੂ ਕੀਤੀ ਹੋਈ ਡਰੱਗਸ ਦੇ ਵਿੱਚ, ਜਿਹਦੇ 'ਚ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਈਆਂ ਹੈ, ਬਹੁਤ ਸਾਰੀ ਰਿਕਵਰੀ ਹੋਈ ਪਿਛਲੇ ਦਿਨਾਂ ਦੇ ਵਿੱਚ ਔਰ ਸੀਐਮ ਸਾਹਿਬ ਨੇ ਸਖਤ ਹਦਾਇਤ ਦਿੱਤੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਜਿਹੜੀ ਮੁਹਿੰਮ ਆ ਉਸੇ ਤਰ੍ਹਾਂ ਹੀ ਜਾਰੀ ਰਹੂਗੀ ਜਿਸ ਤਰ੍ਹਾਂ ਇਹ ਚੱਲ ਰਹੀ ਆ ਔਰ ਇਸ ਚੀਜ਼ ਨੂੰ ਆਪਾਂ ਜੜ੍ਹ ਤੋਂ ਖਤਮ ਕਰਨਾ ਹੈ। ਆਪਣਾ ਜਿਹੜਾ ਮੇਨ ਮਕਸਦ ਆ ਪੰਜਾਬ ਸਰਕਾਰ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਕਿ ਇਸ ਚੀਜ਼ ਨੂੰ ਜੜ੍ਹ ਤੋਂ ਮਿਟਾ ਕੇ ਆਪਾਂ ਹਟਣਾ ਹੈ ਡਰੱਗਸ ਦੇ ਮੁੱਦੇ ਨੂੰ। ਤੀਸਰਾ ਜਿਹੜਾ ਸੀਗਾ, ਗੈਂਗਸਟਰਸ ਦੇ ਅਗੇਂਸਟ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਗਈਆਂ। ਕਈ ਤਰ੍ਹਾਂ ਦੀ ਗੈਂਗ ਵਾਰ ਦੇ ਕੇਸ ਸਾਹਮਣੇ ਆਏ ਆ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ, ਪੰਜਾਬ ਸਰਕਾਰ ਨੇ ਅਪ੍ਰੈਲ 2022 ਦੇ ਵਿੱਚ ਇੱਕ special anti gangster task force ਬਣਾਈ ਸੀਗੀ, ਜਿਹਦੇ ਇੱਕ ਏਡੀਜੀਪੀ ਲੈਵਲ ਦੇ ਆਫੀਸਰ ਉਹਨੂੰ ਸੁਪਰਵਾਈਜ਼ ਕਰ ਰਹੇ ਆ। ਤਾਂ ਉਹਨਾਂ ਵੱਲੋਂ ਵੀ ਪੂਰੀ ਤਰ੍ਹਾਂ ਲਿਸਟਾਂ ਤਿਆਰ ਕਰਕੇ ਜ਼ਿਲ੍ਹਿਆਂ ਦੇ ਨਾਲ ਸ਼ੇਅਰ ਕੀਤੀਆਂ ਗਈਆਂ ਹੈ ਔਰ ਹੋਰ ਸਖਤ ਕਾਰਵਾਈ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗੀ ਗੈਂਗਸਟਰਸ ਦੇ ਖਿਲਾਫ। ਇੱਕ ਹੋਰ ਜਿਹੜਾ ਮੁੱਦਾ ਫਲੱਡਸ ਦਾ, ਜਿੱਦਾਂ ਆਪਾਂ ਦੇਖਦੇ ਹਾਂ ਫਲੱਡਸ ਦਾ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਨੇ ਬੜਾ ਸੰਤਾਪ ਭੋਗਿਆ ਫਲੱਡਸ ਦਾ। ਤਾਂ ਇਹਦੇ ਵਿੱਚ ਇੱਕ ਬਾਕੀ ਸਾਰੇ ਕੰਮਾਂ ਦੇ ਨਾਲ ਨਾਲ ਸਾਡੇ ਸੈਂਕੜੇ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਸਿਵਲ ਦੇ ਵਿੱਚ, ਉਹ ਕੰਮ ਕਰ ਵੀ ਰਹੇ ਆ ਔਰ ਹਦਾਇਤਾਂ ਦਿੱਤੀਆਂ ਗਈਆਂ ਕਿ ਹੋਰ ਸੰਜੀਦਗੀ ਦੇ ਨਾਲ ਇਹਨਾਂ ਏਰੀਆਜ਼ ਦੇ ਵਿੱਚ ਕੰਮ ਕਰਨ, ਲੋਕਾਂ ਨੂੰ ਸਹਿਯੋਗ ਦੇਣ, ਤਾਂ ਜੋ ਆਪਾਂ ਇਸ ਨਿਜਾਤ ਜਿਹੜਾ ਸਾਡਾ ਇਹ ਚੋਂ ਨਿਕਲ ਸਕੀਏ ਇਸ ਚੀਜ਼ ਚੋਂ।
ਨਵਾਂ ਉਪਰਾਲਾ ਇੱਕ ਅੱਜ ਮਾਨਯੋਗ ਸੀਐਮ ਸਾਹਿਬ ਨੇ ਫੈਸਲਾ ਕੀਤਾ ਹੈ। ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬਹੁਤ ਸਾਰੇ ਸਾਡੇ ਜਿਹੜੇ ਲੜਾਈ ਝਗੜੇ ਆ, ਉਹ ਛੋਟੇ ਝਗੜੇ ਤੋਂ ਸ਼ੁਰੂ ਹੋ ਕੇ ਹੌਲੀ ਹੌਲੀ ਬੜੇ ਵੱਡੇ ਝਗੜੇ ਤੱਕ ਚਲੇ ਜਾਂਦੇ ਆ। ਕਈ ਬਹੁਤ ਛੋਟੇ ਛੋਟੇ ਜ਼ਮੀਨ ਦੇ ਜਿਹੜੇ ਡਿਸਪਿਊਟ ਹੁੰਦੇ ਆ, ਕਈ ਵਾਰੀ ਕਤਲ ਦੇ ਵਿੱਚ, ਕਈ ਵਾਰੀ ਇਰਾਦਾ ਕਤਲ ਦੇ ਵਿੱਚ, ਕਈ ਵਾਰੀ ਹੋਰ ਕਈ ਸੰਗੀਨ ਜਿਹੜੇ ਜੁਰਮ ਆ ਉਹਨਾਂ ਦੇ ਵਿੱਚ ਕਨਵਰਟ ਹੋ ਜਾਂਦੇ ਆ। ਤਾਂ ਸੀਐਮ ਸਾਹਿਬ ਨੇ ਇਹ ਕਿਹਾ ਕਿ ਆਪਾਂ ਇੱਕ ਇੱਦਾਂ ਦਾ ਉਪਰਾਲਾ ਕਰੀਏ ਕਿ ਇਹਨੂੰ ਸ਼ੁਰੂ ਤੋਂ ਆਪਾਂ ਜੜ੍ਹ ਤੋਂ ਫੜੀਏ, ਤਾਂ ਜੋ ਇਸ ਤੱਕ ਨੌਬਤ ਆਵੇ ਹੀ ਨਾ ਕਿ ਲੋਕਾਂ ਨੂੰ ਕਚਹਿਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਖੱਜਲ ਖੁਆਰ ਹੋਣਾ ਪਵੇ। ਉਹਦੇ ਵਾਸਤੇ ਇੱਕ ਨਵੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ, ਜਿਹਦਾ ਨਾਮ ਆਪਾਂ ਸਹਿਮਤੀ ਨਿਪਟਾਰਾ ਜਿਹੜਾ ਰੱਖਣ ਜਾ ਰਹੇ ਹਾਂ ਨਾਮ ਇਹਦਾ। ਔਰ ਇਸ ਦੇ ਵਿੱਚ ਸਭ ਤੋਂ ਵੱਡਾ ਇਹਦਾ ਹੋਏਗਾ ਕਿ ਇਹਦੇ ਵਿੱਚ ਜ਼ਿਲ੍ਹਾ ਲੈਵਲ ਤੇ, ਤਹਿਸੀਲ ਲੈਵਲ ਤੇ ਕਮੇਟੀਆਂ ਬਣਨਗੀਆਂ। ਉਹ ਕਮੇਟੀਆਂ ਦੇ ਵਿੱਚ ਪੁਲਿਸ ਅਫੀਸ਼ੀਅਲਸ ਹੋਣਗੇ, ਉਹ ਕਮੇਟੀਆਂ ਦੇ ਵਿੱਚ ਰੈਵਨਿਊ ਮਹਿਕਮੇ ਦੇ ਅਫੀਸ਼ੀਅਲਸ ਹੋਣਗੇ, ਬਾਕੀ ਮਹਿਕਮਿਆਂ ਦੇ ਅਫੀਸ਼ੀਅਲ ਹੋਣਗੇ। ਤੋਂ ਜਿਹੜੇ ਇਦਾਂ ਦੇ ਝਗੜੇ ਆ ਜਿਨ੍ਹਾਂ ਦਾ ਆਪਾਂ ਨੂੰ ਲੱਗਦਾ ਹੈ ਕਿ ਅੱਗੇ ਵੱਡਾ ਝਗੜੇ ਦੇ ਰੂਪ ਲੈ ਸਕਦੇ ਆ, ਉਹਦੇ ਵਿੱਚ ਸ਼ੁਰੂ ਤੋਂ ਹੀ ਇਨੀਸ਼ੀਏਟਿਵ ਲੈ ਕੇ ਉਹਨੂੰ ਸ਼ੁਰੂ ਤੋਂ ਹੀ ਉਹਦਾ ਜਿਹੜਾ ਰੈਜ਼ੋਲੂਸ਼ਨ ਆ ਕੀਤਾ ਜਾਵੇ, ਤਾਂ ਜੋ ਆਪਾਂ ਨੂੰ ਇਸ ਚੀਜ਼ ਤੋਂ ਲੋਕਾਂ ਨੂੰ ਕਚਹਿਰੀਆਂ 'ਚ, ਉਹਨਾਂ ਨੂੰ ਥਾਣਿਆਂ 'ਚ, ਉਹਨਾਂ ਨੂੰ ਖੱਜਲ ਖਰਾਬ ਨਾ ਹੋਣਾ ਪਵੇ। ਔਰ ਇਹਦੇ ਨਾਲ ਬਹੁਤ ਸਾਰੀ ਜਿਹੜੀ ਆ ਲੋਕਾਂ ਦੀ ਜਾਨ ਦੀ, ਮਾਲ ਦੀ ਰਾਖੀ, ਉਹਨਾਂ ਦੇ ਟਾਈਮ ਦੀ ਜਿਹੜੀ ਆ ਉਹ ਰਾਖੀ ਹੋਏਗੀ ਇਸ ਚੀਜ਼ ਦੇ ਨਾਲ। ਤੋਂ ਬਹੁਤ ਸਾਰੇ ਮੁੱਦੇ ਅੱਜ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਏ। ਜਿਸ ਤਰ੍ਹਾਂ ਮੈਂ ਦੱਸ ਚੁੱਕਿਆ ਹਾਂ ਕਿ ਡਰੱਗਸ ਦੇ ਉੱਤੇ, ਗੈਂਗਸਟਰਸ ਦੇ ਉੱਤੇ, ਫਿਰ ਫਲੱਡਸ ਦੇ ਵਿੱਚ ਹੋਰ ਸੰਜੀਦਗੀ ਦੇ ਨਾਲ ਕੰਮ ਕਰਨ ਵਾਸਤੇ, ਔਰ ਜਿਹੜਾ ਸਭ ਤੋਂ ਵੱਡਾ ਜਿਹੜਾ ਨਵਾਂ ਉਪਰਾਲਾ ਜਿਹੜਾ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਸਹਿਮਤੀ ਨਿਪਟਾਰਾ ਜਿਹੜਾ ਵਾ, ਉਹਦੇ 'ਚ ਜਿਹੜੇ ਸੀਪੀਜ਼, ਐਸਐਸਪੀਜ਼ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਔਰ ਨਾਲ ਦੀ ਨਾਲ ਉਹਨਾਂ ਨੂੰ ਕਿਹਾ ਕਿ ਆਪ ਪਿੰਡਾਂ ਦੇ ਵਿੱਚ ਜਾਣ, ਆਪ ਇਨੀਸ਼ੀਏਟਿਵ ਲੈਣ, ਆਪ ਦੇਖਣ ਕਿ ਕਿਹੜੇ ਇਹੋ ਜਿਹੇ ਮੁੱਦੇ ਆ ਜਿਹਦੇ ਵਿੱਚ ਸਾਨੂੰ ਪਹਿਲ ਕਦਮੀ ਦੀ ਲੋੜ ਆ। ਸੋ ਇਹਦੇ ਨਾਲ ਸਾਰੇ ਅਫਸਰਾਂ ਨੇ ਆਪਣੇ ਸੁਝਾਅ ਵੀ ਦਿੱਤੇ ਸੀਐਮ ਸਾਹਿਬ ਨੂੰ, ਸੀਪੀਜ਼, ਐਸਐਸਪੀਜ਼ ਨੇ, ਸੀਨੀਅਰ ਅਫੀਸ਼ੀਅਲਸ ਨੇ ਵੀ ਸੁਝਾਅ ਦਿੱਤੇ ਔਰ ਸਾਰੇ ਸੁਝਾਵਾਂ ਦੇ ਉੱਤੇ ਸੀਐਮ ਸਾਹਿਬ ਨੇ ਬਹੁਤ ਸੰਜੀਦਗੀ ਦੇ ਨਾਲ ਸੁਣ ਕੇ ਸਾਰਿਆਂ ਨੂੰ ਬਹੁਤ ਵਧੀਆ ਤਰ੍ਹਾਂ ਗਾਈਡ ਕੀਤਾ ਸਾਰਿਆਂ ਨੂੰ। ਤੋਂ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਨੇ ਜਿਹੜੀ ਕ੍ਰਾਈਮ ਰਿਵਿਊ ਮੀਟਿੰਗ ਹੈ, ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਡਿਟੇਲ ਮੀਟਿੰਗ ਹੈ, ਉਹ ਸਾਰੇ ਸੀਨੀਅਰ ਅਫੀਸ਼ੀਅਲ ਸਾਹਿਬਾਨ ਦੇ ਨਾਲ ਕੀਤੀ। ਧੰਨਵਾਦ।
ਉਹਦੇ ਬੱਬੂ ਹੁਣੀ ਸੈਲਪੁਰੀ ਹੈ, ਸਾਰੀ ਮਾਈਨਿੰਗ ਚੱਲਦੀ ਹੈ।
25-30 ਕਿੱਲੇ।
ਇਹ ਪਤਾ ਨਹੀਂ ਕਿੱਥੋਂ ਲੈ ਗਏ, ਡਾਕਟਰ ਰਾਜ ਦੀ ਕੋਠੀ ਤੋਂ ਲਿਆਉਂਦੇ ਜਾਂ ਪਹਾੜਾਂ 'ਚ ਲਿਆਉਂਦੇ। ਭੈਣ ਚੋ ਆਹ ਹਾਲ ਆ, ਇੰਨਾ ਮੰਦਾ ਹਾਲ ਕੀਤਾ, ਸੁਣਦਾ ਹੀ ਕੋਈ ਨਹੀਂ।
ਖੇਤਾਂ 'ਚ ਵੀ ਹੁਣ ਵੀ ਫਸੇ ਨੜਿਆਂ 'ਚ।
ਆਹ ਬੰਨ ਤੂੰ ਮੈਨੂੰ ਦੱਸ, ਆਹ ਹੁਣ ਉਹ ਸੱਦਣਾ ਸੀ ਸ਼ਾਂਗ ਨੂੰ, ਮੈਂ ਕਿਹਾ ਹੋ ਗਿਆ ਮੈਂ ਇੱਥੋਂ ਜਲਿਆ ਪਹਿਲਾਂ ਕਿ ਮੈਂ ਕਿਹਾ ਮੈਂ ਇਹਨੂੰ ਕੀ ਕਹਾਂ। ਮੈਂ ਉੱਥੇ ਪੁੱਛ ਕੇ ਮੈਂ ਕਿਹਾ ਕਿੱਦਾਂ ਸਿਹਤ ਠੀਕ ਹੈ? ਕਹਿੰਦਾ ਠੀਕ ਹੈ। ਮੈਂ
ਤਾਂ ਉਹਨੇ ਸਾਨੂੰ ਇਹ ਕਿਹਾ ਸੀਗਾ ਕਿ 10 ਲੱਖ ਦੇ ਵਿੱਚ ਆਹ ਬੰਨ੍ਹ ਦਾ ਠੇਕਾ ਦਿੱਤਾ ਗਿਆ ਆ, ਇਹ ਪੂਰਾ ਕੰਪਲੀਟ ਕਰਕੇ ਠੇਕੇਦਾਰ ਜਾਊਗਾ। ਉਹ ਜਲੰਧਰ ਦੇ ਠੇਕੇਦਾਰ ਦੇ ਤਾਂ ਉਹਨੇ ਠੇਕਾ ਮੂਹਰੇ ਦੇ ਦਿੱਤਾ ਪਜੌੜੇ ਦੇ ਬੰਦੇ ਨੂੰ। ਜਿਹੜੇ ਪਜੌੜੇ ਦੇ ਬੰਦੇ ਦੀਆਂ ਦੋ ਜੇਸੀਬੀ ਤੇ ਇੱਕ ਐਕਸਕਾਵੇਟਰ ਸੀਗੀ, ਚਾਰ ਟਰੈਕਟਰ ਸੀਗੇ। ਉਹਨੇ ਆਹ ਜੋ ਲਾਇਆ ਬੰਨ੍ਹ, ਇਹ ਤੁਹਾਡੇ ਸਾਹਮਣੇ ਆ। ਤੇ ਜਿਹੜੇ ਨਰੇਗਾ ਵਾਲੇ ਆ, ਉਹ ਭਰ ਰਹੇ ਸੀਗੇ ਥੈਲੇ, ਉਹਨੇ 15,000 ਥੈਲਾ ਜਿਹੜਾ ਉਹ ਲਾਇਆ। ਤੇ ਬਾਕੀ ਸਾਡੇ ਆਲੇ ਦੁਆਲੇ ਦੇ ਚਾਰ ਪਿੰਡਾਂ ਦੇ ਸਹਿਯੋਗ ਦੇ ਨਾਲ ਉਹ 10,000 ਥੈਲਾ ਲਾਇਆ ਗਿਆ, ਜਿਹੜਾ 5000 ਥੈਲਾ ਹੋਰ ਜਿੱਦਾਂ ਮਸ਼ੀਨਾਂ ਨਾਲ ਵੀ ਇੱਦਾਂ ਚੱਕ ਕੇ ਉਹ ਲਾਇਆ। ਹਜੇ ਤੱਕ ਵੀ ਬੰਨ੍ਹ ਪੂਰਾ ਕੰਪਲੀਟ ਨਹੀਂ ਹੈਗਾ। ਠੇਕੇਦਾਰ ਮਸ਼ੀਨਾਂ ਵਿੱਚੋਂ ਚੱਕ ਕੇ ਲੈ ਗਿਆ। ਉਹ ਕਹਿੰਦਾ ਮੈਨੂੰ ਪੇਮੈਂਟ ਨਹੀਂ ਪੂਰੀ ਆਈ। ਉਹ ਕਹਿੰਦਾ ਮੈਨੂੰ ਹਜੇ ਤੱਕ 3 ਲੱਖ ਰੁਪਈਆ ਆਇਆ। ਜਿਹੜਾ ਹੁਣ ਠੇਕੇਦਾਰ, ਜਿਹੜਾ ਠੇਕੇਦਾਰ ਜਲੰਧਰ ਦੇ ਨੇ ਮੂਹਰੇ ਠੇਕਾ ਦਿੱਤਾ ਸੀ, ਉਹ ਪਜੌੜੇ ਦਾ ਸੀਗਾ ਸਤਨਾਮ ਸਿੰਘ, ਜਿਹਦੀਆਂ ਮਸ਼ੀਨਾਂ ਸੀਗੀਆਂ।
ਤੁਸੀਂ ਪੂਰੇ ਠੇਕੇ ਦੀ ਗੱਲ ਕੀਤੀ ਤਾਂ ਸ਼ੁਰੂ ਤੋਂ ਠੇਕਾ ਕਿੰਨੇ ਦਾ ਚੜ੍ਹਿਆ ਸੀ?
ਇਹ ਠੇਕਾ ਸਾਨੂੰ ਡਾਕਟਰ ਸ਼ਾਂਤ ਕੁਮਾਰ ਹੋਣੀ ਤਾਂ ਕਿਹਾ ਸੀ ਵੀ ਅਸੀਂ 10 ਲੱਖ ਦਾ ਜਿਹੜਾ ਠੇਕਾ ਆ, ਇਹ ਇਸ ਬੰਨ੍ਹ ਦਾ ਦੇ ਦਿੱਤਾ। ਹੰਦੋਵਾਲ ਤੋਂ ਇੱਥੋਂ ਤੱਕ ਜਿੰਨੇ ਵੀ ਕੱਟ ਹੋਊਗੇ, ਕੁਝ ਵੀ ਕੁੱਕੜਾਂ ਦੇ ਬੰਨ੍ਹ ਦਾ ਖਾਸ ਕਰਕੇ, ਇਹ ਜਿਹੜਾ ਠੇਕਾ ਅਸੀਂ 10 ਲੱਖ ਦੇ ਵਿੱਚ ਦੇ ਦਿੱਤਾ। ਤੇ ਇਹ ਹੁਣ ਸਾਨੂੰ ਪਤਾ ਨਹੀਂ ਕਿੰਨੇ ਫੁੱਟ ਦਿੱਤੇ, ਕੀ ਕੀਤਾ। ਗੋਪਾਲੀਆਂ ਦਾ ਸੀਗਾ 70 ਫੁੱਟ ਤੇ ਆ ਸਾਡਾ ਲਗਭਗ 250 ਫੁੱਟ ਸਾਡਾ ਸੀਗਾ। ਹਜੇ ਤੱਕ ਸਾਡਾ ਇਹ ਵੀ ਕੰਪਲੀਟ ਨਹੀਂ ਹੈਗਾ ਤੇ ਉਹਦੇ ਵਿੱਚ ਵੀ ਕੱਟ ਰਹਿੰਦੇ ਕਿੰਨੇ। ਹੁਣ ਜਿਹੜਾ ਠੇਕਾ ਦਿੱਤਾ ਤਾਂ ਚਲੋ ਮੰਨ ਲਓ ਉਹਨੇ 10 ਲੱਖ ਦਾ ਸਾਨੂੰ ਜੋ ਕਿਹਾ, ਉਹ ਵੀਡੀਓ ਤੁਸੀਂ ਵੀ ਬਣਾਈ ਹੋਊਗੀ। ਜੋ ਅਸੀਂ ਕਿਹੜਾ ਝੂਠ ਬੋਲਣਾ, ਜਿੰਨਾ ਸਾਨੂੰ ਡਾਕਟਰ ਨੇ ਕਿਹਾ ਸੀ ਤਾਂ ਉਹ ਤੁਹਾਨੂੰ ਦੱਸ ਰਹੇ ਹਾਂ। ਮੂਹਰੇ ਹੁਣ ਕੰਟਰੈਕਟ ਉਹਨਾਂ ਕੁਛ ਵੀ ਹੋਵੇ, ਠੇਕੇਦਾਰ ਸੀਗਾ ਜਲੰਧਰ ਦਾ, ਉਸ ਠੇਕੇਦਾਰ ਨੇ ਮੂਹਰੇ ਪਜੌੜੇ ਦੇ ਠੇਕੇਦਾਰ ਨੂੰ ਠੇਕਾ ਦਿੱਤਾ ਸੀਗਾ। ਉਹਦੇ ਸੀਗੇ ਦੋ ਜੇਸੀਬੀਆਂ, ਐਕਸਕਾਵੇਟਰ ਤੇ ਦੋ ਜਿਹੜੀਆਂ ਚਾਰ ਟਰੈਕਟਰ ਸੀਗੇ। ਉਹਨਾਂ ਨੇ ਆਹ ਬੰਨ੍ਹ ਕੰਪਲੀਟ ਕਰਨ ਕਿਹਾ, ਫਿਰ ਉਹ ਵਿੱਚੇ ਛੱਡ ਕੇ ਚਲੇ ਗਏ। ਕਹਿੰਦੇ ਸਾਡਾ ਹਜੇ ਵੀ 3 ਲੱਖ ਆਇਆ ਤੇ ਜਿਹੜਾ ਹੁਣ ਤੱਕ 84,000 ਰੁਪਈਆ ਸਾਡਾ ਉਹਨਾਂ ਵੱਲੋਂ ਰਹਿੰਦਾ, ਠੇਕੇਦਾਰ ਸਾਨੂੰ ਪੇਮੈਂਟ ਹੀ ਨਹੀਂ ਦੇ ਰਿਹਾ ਜਿਹੜਾ ਜਲੰਧਰ ਵਾਲਾ, ਤੇ ਅਸੀਂ ਆਹ ਬੰਨ੍ਹ ਅਸੀਂ ਨਹੀਂ ਲਾਉਣਾ ਪੂਰਾ, ਉਹ ਮਸ਼ੀਨਾਂ ਚੱਕ ਕੇ।
ਜੇਕਰ ਮਾਨ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਵੜ ਚੁੱਕੀ ਹੈ ਬੰਨ੍ਹ ਟੁੱਟਣ ਦੇ ਨਾਲ, ਉਹ ਰੇਤ ਚੱਕ ਕੇ ਆਪਣੇ ਖੇਤ ਦੇ ਵਿੱਚੋਂ ਵੇਚ ਸਕਦੇ, ਉਹਨਾਂ ਨੂੰ ਕੋਈ ਵੀ ਮਾਈਨਿੰਗ ਅਧਿਕਾਰੀ ਤੰਗ ਨਹੀਂ ਕਰੇਗਾ। ਸੋ ਇਹਦੇ ਨਾਲ ਕੀ ਕਿਸਾਨਾਂ ਨੂੰ ਲਾਭ ਹੋਏਗਾ ਕਿ ਨਹੀਂ?
ਇਹ ਜਿਹੜੀ ਗੱਲ ਤੁਸੀਂ ਕੀਤੀ ਆ ਨਾ, ਜਿਹੜੀ ਆਹ ਮਾਨ ਸਰਕਾਰ ਏਦਾਂ ਕਹਿੰਦੀ, ਅਸੀਂ ਵੀ ਰੋਜ਼ ਵੀਡੀਓ ਸੁਣਦੇ ਹਾਂ, ਅਸੀਂ ਟੀਵੀ ਵੀ ਦੇਖਦੇ ਹਾਂ। ਮਾਨ ਸਾਹਿਬ ਦੀਆਂ ਜਿਹੜੀਆਂ ਵੀਡੀਓ ਆ ਰਹੀਆਂ ਸੁਣਦੇ ਰਹੇ ਅਸੀਂ ਵੀ, ਤੁਸੀਂ ਵੀ, ਲੇਕਿਨ ਅਸੀਂ ਤਾਂ ਫੇਰ ਮੰਨੀਏ ਜੇ ਸਾਡੇ ਪਿੰਡ ਨੂੰ ਕਿਸੇ ਵੀ ਜ਼ਿਮੀਂਦਾਰ ਨੂੰ ਜਾਂ ਕਿਸੇ ਵੀ ਖੇਤਾਂ 'ਚ ਰੇਤਾ ਪਏ ਵਾਲੇ ਨੂੰ ਝੋਨੇ ਦੇ ਵਿੱਚ ਜਿਹੜੀ ਦੱਬ ਹੋਈ ਉਹ ਫਸਲ ਆ, ਜੇ 10 ਰੁਪਈਏ ਵੀ ਮਿਲਦੇ ਹੋਣ, ਜੇ ਸਾਡਾ ਝੂਠ ਹੋਵੇ, ਮਾਨ ਹੋਣੀ ਵੀ ਸਾਡੇ ਨਾਲ ਡਾਇਰੈਕਟ ਗੱਲ ਕਰਕੇ ਫੋਨ ਕਰਕੇ ਪੁੱਛ ਲੈਣ, ਸਾਡੇ ਨੰਬਰ ਮੌਜੂਦ ਆ।
ਫਿਰ ਮੁੜ ਕੇ ਉਹ ਜਦੋਂ 10 ਮਿੰਟ ਉਹ ਆ ਗਏ, ਜਿਹੜੇ ਮੂਹਰੇ ਜ਼ਿੰਮੇਵਾਰੀ ਸਾਹਿਬ ਦੇ ਐਸਡੀਐਮ ਸਾਹਿਬ ਇੱਥੇ ਆਏ, ਐਸਡੀਓ ਸਾਹਿਬ ਇੱਥੇ ਆਏ।
ਫਿਰ ਅਸੀਂ ਗੱਲ
ਜਿਹੜੇ ਬਾਅਦ ਚ ਅਸੀਂ ਫੋਨ ਕਰਦੇ ਐਸਡੀਓ ਸਾਹਿਬ ਨੂੰ ਤੇ ਕਹਿੰਦੇ ਆ ਟਰਾਲੀਆਂ ਤੁਸੀਂ ਚੈੱਕ ਵਾਲੀਆਂ ਦਿਓ ਜਾਂ
ਸਾਨੂੰ ਦੱਸੋ ਕਿ ਜੋ ਵੀ ਬੰਨ੍ਹ ਵੀ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਉੱਤੇ ਕਰ ਦਿਓ ਤੇ ਉਹ ਵੀ ਕੰਪਲੀਟ ਨਹੀਂ ਹੈਗਾ ਤੇ ਖੇਤਾਂ ਦਾ ਮੁਆਵਜ਼ਾ ਵੀ ਅਜੇ ਤੱਕ ਸਾਡੇ ਪਿੰਡ ਨੂੰ ਨਾ।
10 ਕਿੱਲੋ ਕਨਾਲ ਦਾ ਵੀ ਨਿਕਲ
ਸੜਕ ਜਿਹੜੀ ਭਾਮ ਤੋਂ ਲੈ ਕੇ ਰੂਪੋਵਾਲ ਤੱਕ, ਜਿਹੜੇ ਐਸਡੀਓ ਸਾਹਿਬ ਆਏ ਆ, ਐਸਡੀਐਮ ਸਾਹਿਬ ਆਏ ਆ, ਡਾਕਟਰ ਸ਼ਾਂਤ ਕੁਮਾਰ ਜੀ ਆਏ, ਉਹਨੇ ਕਿਹਾ 24 ਘੰਟਿਆਂ ਦੇ ਵਿੱਚ ਤੁਹਾਨੂੰ ਕੰਪਲੀਟ ਕਰਕੇ ਦੇਵਾਂਗੇ, ਰਸਤਾ ਚੱਲਦਾ। ਤੀਜੇ ਪਿੰਡ ਬੱਚੇ ਛੱਡਣ ਜਾਂਦੇ ਆ ਤੇ ਹਜੇ ਤੱਕ ਉਹ ਰਸਤਾ ਜਿਹੜਾ ਚਾਲੂ ਵੀ ਨਹੀਂ ਕੀਤਾ। ਉਹ ਵੀ ਅਸੀਂ ਦੋ ਦੋ ਪਿੰਡਾਂ 'ਚ ਘੁੰਮ ਕੇ ਜਾ ਕੇ ਬੱਚੇ ਸਕੂਲੇ ਨੇ ਛੱਡ ਕੇ ਆਉਂਦੇ ਆ, ਬੱਸਾਂ ਦੇ ਵਿੱਚ ਚੜ੍ਹਾ ਕੇ ਆਉਂਦੇ, ਫਿਰ ਲੈ ਕੇ ਆਉਂਦੇ ਆ।
ਕਿੰਨੇ ਏਕੜ ਹਾਂਜੀ, ਉੱਥੋਂ ਹੀ ਪਿੱਛੇ ਗੱਡੀ ਉਹ ਪਿੱਛੇ ਨੂੰ ਮੋੜ ਕੇ ਲੈ ਕੇ
ਕਿੱਦਾਂ ਮੰਨੀਏ ਸਰਕਾਰ ਨੂੰ? ਕੰਪਲੀਟ ਕਰਤੀ, ਆਹ ਕੀਤਾ। ਉਹ ਜੇ ਤੁਹਾਨੂੰ ਕੋਈ ਸ਼ੱਕ ਆ, ਵੀਡੀਓ ਬਣਾ ਕੇ ਸਾਰੀ ਉਹਨਾਂ ਨੂੰ ਪਾ ਦਿਓ।
ਫਸਲ ਕਿੰਨੇ ਏਕੜ ਜੇਕਰ ਟੋਟਲ
ਫਸਲ ਸਾਡੇ ਪਿੰਡ ਲਗਭਗ 25 ਕਿੱਲੇ ਆ, ਜਿਹੜੇ ਤੁਹਾਡੇ ਸਾਹਮਣੇ ਰੇਤਾ ਵੀ ਪਿਆ ਝੋਨੇ ਦੇ ਵਿੱਚ ਵੀ, ਤੇ ਆ ਪਪੂਲਰਾਂ 'ਚ ਵੀ ਜਿੱਥੇ ਕੱਦੂਆਂ ਦੀ ਫਸਲ ਸੀਗੀ, ਤੇ ਉਹ ਜਿਹੜੇ ਪਰੇ ਵੀ ਆ ਜਿੰਨਾ ਝੋਨੇ ਦੇ ਲਗਭਗ ਆ ਜਿਹੜੇ ਹੋਣੇ ਆ ਜਾਂ 28 ਖੇਤ ਉਹ ਹੋਣੇ ਆ, ਉਹ ਵੀ ਸਾਰੇ ਦੱਬੇ ਪਏ ਆ। ਉਹ ਵੀ ਦੇਖ ਲਓ, ਜੇ ਤਾਂ ਅਸੀਂ ਝੂਠ ਬੋਲਦੇ ਹੋਈਏ, ਉਹ ਤੇ ਬੀਡੀਓ ਸਾਹਿਬ ਆ ਜਾਣ, ਐਸਡੀਐਮ ਸਾਹਿਬ ਆ, ਚੈੱਕ ਕਰ ਲੈਣ, ਆ ਪਟਵਾਰੀ ਹੁਣੀ ਗਿਰਦਾਵਰੀ ਕਰ ਗਏ, ਤਹਿਸੀਲਦਾਰ ਸਾਹਿਬ ਵੀ ਆ ਗਏ ਆ, ਲੇਕਿਨ ਹਜੇ
ਰਸੋਈ ਦਾ ਇੱਕ ਮਸਾਲਾ ਜੋ ਤੁਹਾਡੇ ਦਿਲ ਅਤੇ ਸਰੀਰ ਨੂੰ ਤੰਦਰੁਸਤ ਰੱਖੇਗਾ। ਜੀ ਹਾਂ, ਲੌਂਗ ਇੱਕ ਅਜਿਹਾ ਮਸਾਲਾ ਹੈ ਜੋ ਨਾ ਸਿਰਫ ਭਾਰਤੀ ਪਕਵਾਨਾਂ ਦੇ ਸਵਾਦ ਨੂੰ, ਖੁਸ਼ਬੂ ਨੂੰ ਵਧਾਉਂਦਾ ਹੈ, ਸਗੋਂ ਸਿਹਤ ਲਾਭਾਂ ਦਾ ਭੰਡਾਰ ਵੀ ਪ੍ਰਦਾਨ ਕਰਦਾ ਹੈ। ਇਹ ਛੋਟਾ ਜਿਹਾ ਲੌਂਗ ਔਸ਼ਧੀ ਗੁਣਾਂ ਨਾਲ ਭਰਪੂਰ ਹੈ। ਪ੍ਰਾਚੀਨ ਸਮੇਂ ਤੋਂ ਆਯੁਰਵੈਦਿਕ ਵਿੱਚ ਲੌਂਗ ਦੀ ਵਰਤੋਂ ਕਈ ਬਿਮਾਰੀਆਂ ਦੇ ਇਲਾਜ ਅਤੇ ਪ੍ਰਤੀਰੋਧਕ ਸ਼ਕਤੀ ਵਧਾਉਣ ਲਈ ਕੀਤੀ ਜਾਂਦੀ ਹੈ। ਆਓ ਤੁਹਾਨੂੰ ਦੱਸਦੇ ਹਾਂ ਇਸ ਬਾਰੇ ਹੋਰ ਕੀ ਕੀ ਹੈ। ਲੌਂਗ ਵਿੱਚ ਐਂਟੀਆਕਸੀਡੈਂਟ, ਐਂਟੀਬੈਕਟੀਰੀਅਲ ਅਤੇ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਨੇ, ਜੋ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਇਹ ਕਈ ਗੰਭੀਰ ਬਿਮਾਰੀਆਂ ਤੋਂ ਬਚਾਅ ਵਿੱਚ ਵੀ ਕਾਰਗਰ ਸਾਬਿਤ ਹੁੰਦੇ ਨੇ। ਇਹ ਦੰਦਾਂ, ਮਸੂੜਿਆਂ ਦੀਆਂ ਸਮੱਸਿਆਵਾਂ ਲਈ ਬਹੁਤ ਪ੍ਰਭਾਵਸ਼ਾਲੀ ਨੇ। ਲੌਂਗ ਜਾਂ ਇਸ ਦੇ ਤੇਲ ਦੀ ਵਰਤੋਂ ਦੰਦਾਂ ਦੇ ਦਰਦ ਜਾਂ ਫਿਰ ਖੋੜਾਂ ਤੋਂ ਤੁਰੰਤ ਰਾਹਤ ਪ੍ਰਦਾਨ ਕਰਦੀ ਹੈ। ਲੌਂਗ ਪਾਚਨ ਪ੍ਰਣਾਲੀ ਨੂੰ ਸੁਧਾਰਦਾ ਹੈ ਅਤੇ ਗੈਸ, ਐਸਿਡਿਟੀ ਅਤੇ ਬਦਹਜ਼ਮੀ ਵਰਗੀਆਂ ਸਮੱਸਿਆਵਾਂ ਤੋਂ ਰਾਹਤ ਪ੍ਰਦਾਨ ਕਰਦਾ ਹੈ। ਇਸ ਤੋਂ ਇਲਾਵਾ ਲੌਂਗ ਨੂੰ ਜ਼ੁਕਾਮ, ਖੰਘ ਅਤੇ ਗਲੇ ਦੇ ਇਨਫੈਕਸ਼ਨ ਲਈ ਵੀ ਪ੍ਰਭਾਵਸ਼ਾਲੀ ਮੰਨਿਆ ਜਾਂਦਾ ਹੈ। ਲੌਂਗ ਦੀ ਵਰਤੋਂ ਕਈ ਤਰੀਕਿਆਂ ਨਾਲ ਕੀਤੀ ਜਾ ਸਕਦੀ ਹੈ। ਦੰਦਾਂ ਦੇ ਦਰਦ ਲਈ ਕੁਝ ਲੌਂਗਾਂ ਨੂੰ ਹੌਲੀ-ਹੌਲੀ ਦਬਾਉਣ ਨਾਲ ਤੁਰੰਤ ਰਾਹਤ ਮਿਲਦੀ ਹੈ। ਲੌਂਗਾਂ ਨੂੰ ਭੁੰਨੋ ਤੇ ਉਹਨਾਂ ਦੇ ਸ਼ਹਿਦ ਨਾਲ ਖਾਓ, ਖੰਘ ਅਤੇ ਜ਼ੁਕਾਮ ਲਈ ਲਾਭਦਾਇਕ ਹੈ। ਲੌਂਗ ਦਾ ਤੇਲ ਵੀ ਬਹੁਤ ਪ੍ਰਭਾਵਸ਼ਾਲੀ ਹੈ। ਇਸ ਨੂੰ ਦੰਦਾਂ ਦੇ ਤੇਲ, ਸਿਰ ਦਰਦ ਅਤੇ ਜੋੜਾਂ ਦੇ ਦਰਦ ਲਈ ਹਲਕੇ ਮਾਲਿਸ਼ ਵਜੋਂ ਵਰਤਿਆ ਜਾ ਸਕਦਾ ਹੈ। ਲੌਂਗ ਨੂੰ ਭਾਰਤੀ ਘਰਾਂ ਵਿੱਚ ਮਸਾਲੇ ਵਜੋਂ ਵਰਤਿਆ ਜਾਂਦਾ ਹੈ। ਭੋਜਨ ਵਿੱਚ ਇਹਨਾਂ ਦੀ ਵਰਤੋਂ ਨਾ ਸਿਰਫ ਸਵਾਦ ਵਧਾਉਂਦੀ ਹੈ, ਬਲਕਿ ਸਿਹਤ ਲਈ ਫਾਇਦੇਮੰਦ ਵੀ ਹੁੰਦੀ ਹੈ। ਆਯੁਰਵੈਦਿਕ ਵਿੱਚ ਲੌਂਗ ਨੂੰ ਦੇਵ ਪੁਸ਼ਪ ਕਿਹਾ ਜਾਂਦਾ ਹੈ। ਇਹਨਾਂ ਨੂੰ ਤ੍ਰਿਦੋਸ਼ ਨਾਸ਼ ਕਰਨ ਵਾਲਾ ਮੰਨਿਆ ਜਾਂਦਾ ਹੈ, ਭਾਵ ਇਹ ਤਿੰਨੇ ਦੋਸ਼ਾਂ ਨੂੰ ਸੰਤੁਲਿਤ ਕਰਦੇ ਨੇ, ਵਾਤ, ਪਿੱਤ ਅਤੇ ਕਫ। ਲੌਂਗ ਜਿਹੜੇ ਸਰੀਰ ਦੀ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਦੇ ਨੇ, ਦਿਲ ਦੀ ਬਿਮਾਰੀ ਲਈ ਵੀ ਲਾਭਦਾਇਕ ਮੰਨੇ ਜਾਂਦੇ ਨੇ। ਆਯੁਰਵੈਦਿਕ ਅਨੁਸਾਰ ਲੌਂਗ ਦਾ ਸੇਵਨ ਭੁੱਖ ਵਧਾਉਣ, ਪਾਚਨ ਕਿਰਿਆ ਨੂੰ ਬਿਹਤਰ ਬਣਾਉਣ ਅਤੇ ਸਾਹ ਦੀਆਂ ਬਿਮਾਰੀਆਂ ਤੋਂ ਰਾਹਤ ਪ੍ਰਦਾਨ ਕਰਨ ਲਈ ਕੀਤਾ ਜਾਂਦਾ ਹੈ। ਇਹ ਮਾਨਸਿਕ ਤਣਾਅ ਅਤੇ ਥਕਾਵਟ ਨੂੰ ਘਟਾਉਂਦੇ ਨੇ। ਲੌਂਗ ਸਿਰਫ ਇੱਕ ਮਸਾਲਾ ਹੀ ਨਹੀਂ, ਸਗੋਂ ਇੱਕ ਦਵਾਈ ਵੀ ਹੈ। ਲੌਂਗ ਦਾ ਨਿਯਮਤ ਅਤੇ ਸੰਤੁਲਿਤ ਸੇਵਨ ਕਈ ਬਿਮਾਰੀ ਰੋਕਣ ਲਈ ਅਤੇ ਸਿਹਤਮੰਦ ਸਰੀਰ ਨੂੰ ਬਣਾਈ ਰੱਖਣ ਲਈ ਵੀ ਕਰਦਾ ਹੈ। ਆਯੁਰਵੈਦਿਕ ਵਿੱਚ ਇਸ ਦਾ ਵਿਸ਼ੇਸ਼ ਮਹੱਤਵ ਉਹਨਾਂ ਨੂੰ ਹੋਰ ਵੀ ਲਾਭਦਾਇਕ ਬਣਾਉਂਦਾ ਹੈ। ਇਸ ਲਈ ਲੌਂਗ ਨੂੰ ਹਮੇਸ਼ਾ ਘਰ ਵਿੱਚ ਇੱਕ ਦਵਾਈ ਅਤੇ ਇੱਕ ਮਸਾਲੇ ਦੋਵਾਂ ਦੇ ਰੂਪ ਵਿੱਚ ਰੱਖਣਾ ਚਾਹੀਦਾ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।